ਨਵਾਂ ਸਾਲ ਚੜਨ ਤੋਂ ਬਾਅਦ ਪਠਾਨਕੋਟ ਵਿੱਚ ਸੂਰਜ ਦੇਵਤਾ ਨਦਾਰਤ ਹੀ ਦਿਖੇ। ਲਗਾਤਾਰ ਪੈ ਰਹੀ ਧੁੰਦ ਤੇ ਵਧ ਰਹੀ ਸਰਦੀ ਦੀ ਵਜ੍ਹਾ ਨਾਲ ਆਮ ਲੋਕ ਪਰੇਸ਼ਾਨ ਹੋ ਰਹੇ ਨੇ, ਉੱਥੇ ਹੀ ਵਾਹਨਾਂ ਦੀ ਰਫ਼ਤਾਰ ਘਟੀ ਹੋਈ ਦਿਖ ਰਹੀ ਹੈ। ਇਸੇ ਵਜ੍ਹਾ ਨਾਲ ਜਿੱਥੇ ਲੋਕਾਂ ਤੱਕ ਲੋੜੀਂਦਾ ਸਮਾਨ ਪਹੁੰਚਾਉਣ ਵਾਲੇ ਕੰਮਕਾਰਾਂ ਨੂੰ ਪਰੇਸ਼ਾਨ ਹੋਣਾ ਪੈ ਰਿਹਾ, ਉੱਥੇ ਹੀ ਕੰਮਕਾਜ ਤੇ ਜਾਣ ਵਾਲੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਧੁੰਦ ਦੀ ਵਜ੍ਹਾ ਨਾਲ ਸਿਵਲ ਹਸਪਤਾਲ ਦੇ ਵਿੱਚ ਖਾਂਸੀ ਜ਼ੁਕਾਮ ਦੇ ਮਰੀਜ਼ਾਂ ਦੀ ਗਿਣਤੀ 'ਚ ਕਾਫੀ ਇਜ਼ਾਫਾ ਹੋਇਆ। ਇਸ ਮੌਕੇ ਲੋਕਾਂ ਦਾ ਕਹਿਣਾ ਸੀ ਕਿ ਧੁੰਦ ਕਾਰਨ ਉਹਨਾਂ ਦਾ ਕੰਮਕਾਰ ਪੂਰੀ ਤਰੀਕੇ ਨਾਲ ਠੱਪ ਹੋ ਗਿਆ ਹੈ ਤੇ ਸੂਬਾ ਸਰਕਾਰ ਨੂੰ ਚਾਹੀਦਾ ਹੈ ਕਿ ਸਕੂਲਾਂ 'ਚ ਛੁੱਟੀਆਂ ਵਧਾਈਆਂ ਗਈਆਂ ਨੇ ਤਾਂ ਕਾਲਜਾਂ ਵਿੱਚ ਵੀ ਛੁੱਟੀਆਂ ਕਰ ਦੇਣੀਆਂ ਚਾਹੀਦੀਆਂ ਨੇ।
ਮੈਂ ਲੈਕਚਰਰ ਹੈ ਤਵੀ ਕਾਲਜ।
ਕੀ ਕਹਿਣਾ ਜਿਹਨਾਂ ਕੜਾਕੇ ਦੀ ਠੰਡ ਵੀ ਪੈ ਰਹੀ ਹੈ ਤੇ ਧੁੰਦ ਵੀ ਪੈ ਰਹੀ ਹੈ?
ਬਹੁਤ ਜ਼ਿਆਦਾ ਧੁੰਦ ਹੈ, ਜਿਵੇਂ ਮਤਲਬ ਸਕੂਲ 'ਚ ਛੁੱਟੀਆਂ ਪੈ ਗਈਆਂ, ਉੱਦਾਂ ਕਾਲਜਿਸ ਵਿੱਚ ਵੀ ਹੋ ਜਾਣੀਆਂ ਚਾਹੀਦੀਆਂ।
ਹਾਲਾਤ ਕੀ ਹੈ, ਕਿਸ ਤਰ੍ਹਾਂ ਆਉਂਦੇ ਜਾਂਦੇ ਹੋ?
ਬੱਸਿਸ 'ਚ ਬਹੁਤ ਜ਼ਿਆਦਾ ਔਖਾ ਹੋਇਆ ਪਿਆ, ਟਰੈਵਲਿੰਗ ਬਹੁਤ ਜ਼ਿਆਦਾ ਔਖੀ ਹੋਈ ਪਈ ਆ ਧੁੰਦ ਨਾਲ, ਕੁਛ ਹੱਥ ਵਗੈਰਾ ਠਰਦੇ, ਹੋਰ ਕੀ।
ਸਰ, ਧੁੰਦ 'ਚ ਸਾਨੂੰ ਲੱਭਦਾ ਕੁਛ ਨਹੀਂ। ਅੱਗੇ ਆਟੋ ਚਲਾਉਂਦੇ ਹਾਂ ਅਸੀਂ, ਲੱਭੇ ਕੁਛ ਨਹੀਂ ਕਰਦਾ, ਉੱਧਰੋਂ ਸਵਾਰੀ ਵੀ ਨਹੀਂ ਆ। ਸਵੇਰੇ ਆਈਦਾ, ਏਦਾਂ ਹੀ ਚੱਲ ਜਾਈਦਾ, ਇੱਕ ਦੋ ਸਵਾਰੀ ਮਿਲੇ ਤੇ ਬੁਰਾ ਹਾਲ ਆ ਕੰਮ ਦਾ। ਤੇ ਸੂਰਜ ਨਿਕਲੇ ਤੇ ਕਾਫੀ ਦਿਨ ਹੋ ਗਿਆ ਤੇ ਨਾ ਕੋਈ ਸਵਾਰੀ ਤੇ ਨਾ ਕੁਛ, ਅੱਧੇ ਵਿਹਲੇ ਚੱਲੀ ਜਾਈਦਾ ਘਰ ਬਹਿ ਬੂਹ ਕੇ ਇੱਥੇ ਛਾਪਰ ਚੌਂਕੀ, ਅੱਗੇ ਕੁਛ ਨਜ਼ਰ ਨਹੀਂ ਦਿਖਾਈ ਦਿੰਦਾ।
ਮੈਂ ਫਰੂਟ ਦੀ ਸ਼ੋਪ ਹੈ ਮੇਰੀ ਖਾਨਪੁਰ ਚੌਂਕ 'ਚ, ਛਾਪਰ ਰੋਡ ਤੇ। ਪੰਦਰਾਂ ਵੀਹ ਦਿਨ ਹੀ ਹੋ ਗਏ ਆ ਧੁੰਦ ਪੈਂਦੇ। ਕੰਮਾਂ ਕਾਰਾਂ ਦਾ ਵੈਸੇ ਬੜਾ ਬੁਰਾ ਹਾਲ ਹੈ ਜੀ। ਲੋਕੀ ਬਾਹਰ ਨਹੀਂ ਨਿਕਲਦੇ ਪਏ ਠੰਡ 'ਚ। ਇਦਾਂ ਹੀ ਆਈਦਾ ਸਵੇਰੇ ਤੇ ਇਦਾਂ ਹੀ ਜਾ ਕੇ ਅੱਗ ਉੱਗ ਬਾਲ ਕੇ ਤੇ ਸੇਕ ਕੇ ਚੱਲ ਜੀਦਾ।
ਸੂਰਜ ਨਿਕਲੇ
ਸੂਰਜ ਨਿਕਲਣ ਨਹੀਂ ਡਿਆ ਜੀ। ਕੰਮ ਦੇ ਤੇ ਜਮੇ ਹੀ ਬੜੇ ਬੁਰੇ ਹਾਲ ਹੈਗੇ ਆ।
ਨਵਾਂ ਸਾਲ ਚੜਨ ਤੋਂ ਬਾਅਦ ਪਠਾਨਕੋਟ ਵਿੱਚ ਸੂਰਜ ਦੇਵਤਾ ਨਦਾਰਤ ਹੀ ਦਿਖੇ। ਲਗਾਤਾਰ ਪੈ ਰਹੀ ਧੁੰਦ ਤੇ ਵਧ ਰਹੀ ਸਰਦੀ ਦੀ ਵਜ੍ਹਾ ਨਾਲ ਆਮ ਲੋਕ ਪਰੇਸ਼ਾਨ ਹੋ ਰਹੇ ਨੇ, ਉੱਥੇ ਹੀ ਵਾਹਨਾਂ ਦੀ ਰਫ਼ਤਾਰ ਘਟੀ ਹੋਈ ਦਿਖ ਰਹੀ ਹੈ। ਇਸੇ ਵਜ੍ਹਾ ਨਾਲ ਜਿੱਥੇ ਲੋਕਾਂ ਤੱਕ ਲੋੜੀਂਦਾ ਸਮਾਨ ਪਹੁੰਚਾਉਣ ਵਾਲੇ ਕੰਮਕਾਰਾਂ ਨੂੰ ਪਰੇਸ਼ਾਨ ਹੋਣਾ ਪੈ ਰਿਹਾ, ਉੱਥੇ ਹੀ ਕੰਮਕਾਜ ਤੇ ਜਾਣ ਵਾਲੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਧੁੰਦ ਦੀ ਵਜ੍ਹਾ ਨਾਲ ਸਿਵਲ ਹਸਪਤਾਲ ਦੇ ਵਿੱਚ ਖਾਂਸੀ ਜ਼ੁਕਾਮ ਦੇ ਮਰੀਜ਼ਾਂ ਦੀ ਗਿਣਤੀ 'ਚ ਕਾਫੀ ਇਜ਼ਾਫਾ ਹੋਇਆ। ਇਸ ਮੌਕੇ ਲੋਕਾਂ ਦਾ ਕਹਿਣਾ ਸੀ ਕਿ ਧੁੰਦ ਕਾਰਨ ਉਹਨਾਂ ਦਾ ਕੰਮਕਾਰ ਪੂਰੀ ਤਰੀਕੇ ਨਾਲ ਠੱਪ ਹੋ ਗਿਆ ਹੈ ਤੇ ਸੂਬਾ ਸਰਕਾਰ ਨੂੰ ਚਾਹੀਦਾ ਹੈ ਕਿ ਸਕੂਲਾਂ 'ਚ ਛੁੱਟੀਆਂ ਵਧਾਈਆਂ ਗਈਆਂ ਨੇ ਤਾਂ ਕਾਲਜਾਂ ਵਿੱਚ ਵੀ ਛੁੱਟੀਆਂ ਕਰ ਦੇਣੀਆਂ ਚਾਹੀਦੀਆਂ ਨੇ।
ਮੈਂ ਲੈਕਚਰਰ ਹੈ ਤਵੀ ਕਾਲਜ।
ਕੀ ਕਹਿਣਾ ਜਿਹਨਾਂ ਕੜਾਕੇ ਦੀ ਠੰਡ ਵੀ ਪੈ ਰਹੀ ਹੈ ਤੇ ਧੁੰਦ ਵੀ ਪੈ ਰਹੀ ਹੈ?
ਬਹੁਤ ਜ਼ਿਆਦਾ ਧੁੰਦ ਹੈ, ਜਿਵੇਂ ਮਤਲਬ ਸਕੂਲ 'ਚ ਛੁੱਟੀਆਂ ਪੈ ਗਈਆਂ, ਉੱਦਾਂ ਕਾਲਜਿਸ ਵਿੱਚ ਵੀ ਹੋ ਜਾਣੀਆਂ ਚਾਹੀਦੀਆਂ।
ਹਾਲਾਤ ਕੀ ਹੈ, ਕਿਸ ਤਰ੍ਹਾਂ ਆਉਂਦੇ ਜਾਂਦੇ ਹੋ?
ਬੱਸਿਸ 'ਚ ਬਹੁਤ ਜ਼ਿਆਦਾ ਔਖਾ ਹੋਇਆ ਪਿਆ, ਟਰੈਵਲਿੰਗ ਬਹੁਤ ਜ਼ਿਆਦਾ ਔਖੀ ਹੋਈ ਪਈ ਆ ਧੁੰਦ ਨਾਲ, ਕੁਛ ਹੱਥ ਵਗੈਰਾ ਠਰਦੇ, ਹੋਰ ਕੀ।
ਸਰ, ਧੁੰਦ 'ਚ ਸਾਨੂੰ ਲੱਭਦਾ ਕੁਛ ਨਹੀਂ। ਅੱਗੇ ਆਟੋ ਚਲਾਉਂਦੇ ਹਾਂ ਅਸੀਂ, ਲੱਭੇ ਕੁਛ ਨਹੀਂ ਕਰਦਾ, ਉੱਧਰੋਂ ਸਵਾਰੀ ਵੀ ਨਹੀਂ ਆ। ਸਵੇਰੇ ਆਈਦਾ, ਏਦਾਂ ਹੀ ਚੱਲ ਜਾਈਦਾ, ਇੱਕ ਦੋ ਸਵਾਰੀ ਮਿਲੇ ਤੇ ਬੁਰਾ ਹਾਲ ਆ ਕੰਮ ਦਾ। ਤੇ ਸੂਰਜ ਨਿਕਲੇ ਤੇ ਕਾਫੀ ਦਿਨ ਹੋ ਗਿਆ ਤੇ ਨਾ ਕੋਈ ਸਵਾਰੀ ਤੇ ਨਾ ਕੁਛ, ਅੱਧੇ ਵਿਹਲੇ ਚੱਲੀ ਜਾਈਦਾ ਘਰ ਬਹਿ ਬੂਹ ਕੇ ਇੱਥੇ ਛਾਪਰ ਚੌਂਕੀ, ਅੱਗੇ ਕੁਛ ਨਜ਼ਰ ਨਹੀਂ ਦਿਖਾਈ ਦਿੰਦਾ।
ਮੈਂ ਫਰੂਟ ਦੀ ਸ਼ੋਪ ਹੈ ਮੇਰੀ ਖਾਨਪੁਰ ਚੌਂਕ 'ਚ, ਛਾਪਰ ਰੋਡ ਤੇ। ਪੰਦਰਾਂ ਵੀਹ ਦਿਨ ਹੀ ਹੋ ਗਏ ਆ ਧੁੰਦ ਪੈਂਦੇ। ਕੰਮਾਂ ਕਾਰਾਂ ਦਾ ਵੈਸੇ ਬੜਾ ਬੁਰਾ ਹਾਲ ਹੈ ਜੀ। ਲੋਕੀ ਬਾਹਰ ਨਹੀਂ ਨਿਕਲਦੇ ਪਏ ਠੰਡ 'ਚ। ਇਦਾਂ ਹੀ ਆਈਦਾ ਸਵੇਰੇ ਤੇ ਇਦਾਂ ਹੀ ਜਾ ਕੇ ਅੱਗ ਉੱਗ ਬਾਲ ਕੇ ਤੇ ਸੇਕ ਕੇ ਚੱਲ ਜੀਦਾ।
ਸੂਰਜ ਨਿਕਲਣ ਸੂਰਜ ਨਿਕਲਣ ਨਹੀਂ ਡਿਆ ਜੀ, ਕੰਮ ਦੇ ਤੇ ਜਮੇ ਹੀ ਬੜੇ ਬੁਰੇ ਹਾਲ ਹੈਗੇ ਆ।